ਅੰਜੀਬ ਬੇਟਾ ਤੇ ਗੁੱਡੀਆਂ ਵੀ ਚਲੇ ਗਏ ਸੀ ਤੇ ਉਹ ਚਲੇ ਗਏ ਸੀ ਤੇ ਗੁੱਡੀਆਂ ਦੀ ਮਾਂ ਨੂੰ ਪਤਾ ਸੀ ਸਾਰਾ ਗੁੱਡੀਆਂ ਦੀ ਮਾਂ ਨੂੰ ਪਤਾ ਸੀ ਤੇ ਕਾਕਾ ਜਿੱਦੋਂ ਗਿਆ ਏ ਤੇ ਸਾਨੂੰ ਇਹ ਕਹਿ ਕੇ ਗਿਆ ਕਿ ਮੈਂ ਘਰੋਂ ਚੱਲਿਆ ਪਾਰਟੀ ਤੇ ਵੱਡੇ ਤੇ ਬੋਲੀ ਤੇ ਤੂੰ ਵੱਡੇ ਤੇ ਚੱਲਿਆ ਅਸੀਂ ਰੋਟੀ ਖਾਣ ਵੇਲੇ ਉਹਨੂੰ ਫੋਨ ਕੀਤਾ ਉਹਨੇ ਕਿਹਾ ਵੀ ਮੈਂ ਇਸ ਤਰ੍ਹਾਂ ਵੀ ਪਾਰਟੀ ਤੇ ਹੈਗਾ 12 10 ਤੇ ਕੁੜੀ ਦੇ ਭਰਾ ਦਾ ਫੋਨ ਸਾਨੂੰ ਆਇਆ ਏ ਕਿ ਆਮਾਨ ਕਿੱਥੇ ਆ ਚਾਚੀ ਕਾ ਕਿ ਅਮਨ ਤਾਂ ਇਸ ਤਰ੍ਹਾਂ ਵੱਡੇ ਤੇ ਗਿਆ ਹੋਇਆ ਹੈ ਉਸ ਤੋਂ ਦੁਬਾਰਾ ਫੇਰ ਸਾਨੂੰ ਕਾਲ ਕਰਤੀ ਕਿ ਅਮਨ ਕਿੱਥੇ ਆ ਚਾਚੀ ਹੁੰਦਾ ਸੱਚ ਬੰਦ ਆਉਂਦਾ ਪਿਆ ਮੈਂ ਕਿਹਾ ਕਿ ਮਣੀ ਸੱਚ ਦੱਸ ਵੀ ਕੀ ਗੱਲ ਹੈ ਤੂੰ ਇਸ ਵੇਲੇ ਵਾਰ-ਵਾਰ ਫੋਨ ਕਰਦਾ ਪਿਆ ਕਹਿੰਦਾ ਕਿ ਮੰਮੀ ਨਾਲ ਗੱਲ ਕਰ ਲਾ ਮੰਮੀ ਨੇ ਜਦੋਂ ਗੱਲ ਕੀਤੀ ਮੈਨੂੰ ਸਿੱਧਾ ਹੀ ਕਿਹਾ ਕਿ ਭੈਣ ਜੀ ਵੀ ਅਮਨ ਮੇਰੀ ਕੁੜੀ ਲੈ ਗਿਆ ਮੈਂ ਕਿਹਾ ਮਨ ਜੀ ਭੈਣ ਤੈਨੂੰ ਕੀ ਪਤਾ ਅਮਨ ਕੁੜੀ ਲੈ ਗਿਆ ਵੀ ਉਹ ਤਾਂ ਵੱਡੇ ਤੇ ਗਿਆ ਹੋਇਆ ਹੈ ਕਹਿੰਦੀ ਨਹੀਂ ਕੁੜੀ ਲੈ ਗਿਆ ਮੁੜ ਕੇ ਉਹ ਸਾਰੇ ਸਪੈਲ ਲੋਕ ਕਹਿੰਦੇ ਸਾਡੇ ਘਰ ਆਓ ਅਸੀਂ ਚੱਲੇ ਸੀ ਤੇ ਮੁੜ ਕੇ ਉਹ ਆ ਗਏ ਸਾਡੇ ਘਰ ਉਹਨੇ ਨਹੀਂ ਵਾਹ ਗੇਟ ਬੰਦ ਕਰ ਲੱਗੇ ਸੀ ਉਹ ਆ ਗਏ ਸਾਡੇ ਘਰ ਮੁੜ ਕੇ ਆ ਕੇ ਮੈਨੂੰ ਸਿੱਧਾ ਹੀ ਕਹਿੰਦੀ ਕਿ ਭੈਣ ਕੁੜੀ ਲੈ ਗਿਆ ਏ ਕੁੜੀ ਕਹਿੰਦੀ ਸੀ ਕਿ ਮੇਰੀ ਸ਼ਾਦੀ ਕਰ ਦੇ ਮੈਂ ਕਹਿੰਦੀ ਵੀ ਮੈਂ ਬਦਨਾਮੀ ਤੋਂ ਡਰ ਗਈ ਕਿ ਮੈਂ ਇਹ ਕੰਮ ਨਹੀਂ ਕਰਨਾ ਮੈਂ ਕਿਹਾ ਵੀ ਤੁਸੀਂ ਤੁਹਾਨੂੰ ਜੂ ਪਤਾ ਸੀ ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਵੀ ਮੈਨੂੰ ਦੱਸ ਦੇ ਤਾਂ ਸਹੀ ਵੀ ਮੈਂ ਆਪੇ ਭੈਣਾ ਭਰਾ ਇਕੱਠੇ ਕਰਕੇ ਕੋਈ ਰੌਲਾ ਪਾਉਂਦੀ ਵੀ ਆਹ ਗੱਲ ਕਹਿੰਦੀ ਵੀ ਮੈਨੂੰ ਕੁੜੀ ਕਹਿੰਦੀ ਸੀ ਵੀ ਮੇਰਾ ਵਿਆਹ ਕਰਦੇ ਤੇ ਵੀ ਮੈਂ ਬਦਨਾਮੀ ਤੋਂ ਡਰਤੀ ਨਹੀਂ ਕੀਤਾ ਮੁੜ ਕੇ ਇਹ ਕਹਿ ਕੇ ਤੇ ਚਲੇ ਗਏ ਮੁੜ ਕੇ ਮਣੀ ਕਹਿੰਦਾ ਕਿ ਸਾਨੂੰ ਪਿਓ ਪੁੱਤਾਂ ਨੂੰ ਨਹੀਂ ਪਤਾ ਸੀ ਐਸ ਗੱਲ ਦਾ ਵੀ ਆ ਗੱਲ ਬਣ ਜਾਣੀ ਹੈ ਮੁੜ ਕੇ ਸਾਨੂੰ ਦੂਜੀ 12 ਤਰੀਕ ਨੂੰ ਚੱਕ ਕੇ ਲੈ ਗਏ ਆ ਬੂਏ ਉਤਲਾ ਬੂਆ ਪੰਨੇ ਆ ਪੌੜੀਆਂ ਵਾਲਾ ਪੰਨ ਕੇ ਸੀਸੇ ਸਾਂ ਪੰਨ ਕੇ ਤੇ ਸਾਨੂੰ ਚੱਕ ਕੇ ਘਰ ਆਏ ਆ ਤਾੜ-ਤਾੜ ਕਰਦੇ ਤੇ ਸਾਨੂੰ ਚੱਕ ਕੇ ਤੇ ਲੈ ਗਿਆ ਕੁੱਟਮਾਰ ਬਹੁਤ ਜ਼ਿਆਦੀ ਕੀਤੀ ਆ ਇੱਕ ਕੁੜੀ ਦਾ ਭਰਾ ਉਹਦੇ ਸ ਮੂੰਹ ਤੋਂ ਗੂਲੂਬੰਦ ਖੁੱਲ ਗਿਆ ਸੀ ਦੂਜਿਆਂ ਦੇ ਮੂੰਹ ਦਿੱਤੇ ਪਰਨੇ ਵੱਧੇ ਸੀ ਉਹ ਸਾਥੋਂ ਪਛਾਣੇ ਨਹੀਂ ਗਏ ਜਦੋਂ ਸਾਨੂੰ ਚੱਕ ਕੇ ਉਹਨਾਂ ਨੇ ਘਰੋ ਬੁਆ ਘਰੋ ਮਾਰਕੁੱਟ ਕਰਕੇ ਤੇ ਚੱਕ ਕੇ ਲਗਾਇਆ ਗੱਡੀ 'ਚ ਉਹ ਗੱਡੀ ਸੀ ਬਖਸੀਸ ਸਿੰਘ ਦੀ ਪੁਲਸ ਵਾਲੇ ਦੀ ਉਹਦੇ ਤੇ ਸਟicker ਲੱਗਾ ਹੋਇਆ ਸੀ ਪੁਲਸ ਵਾਲੇ ਦਾ ਇੱਕ ਉਹਨਾਂ ਕੋਲ 2-3 ਕਾਪੇ ਸੀ ਬਾਕੀ ਉਹਨਾਂ ਕੋਲ ਡੰਡੇ ਸੀ ਪਤਾ ਹੀ ਨਹੀਂ ਉਹਨਾਂ ਕੋਲ ਕੀ ਕੀ ਹੋਰ ਸੀ ਸਾਨੂੰ ਕੋਈ ਪਤਾ ਨਹੀਂ ਵੀ ਸਾਨੂੰ ਸੁਝਬੁਝ ਸਾਡੀ ਮਰੀਚ ਗਈ ਜਾ ਕੇ ਕਿੱਥੇ ਲਗਾਇਆ ਸੀ ਸਾਨੂੰ ਲੈ ਗਏ ਨੇ ਨਹਿਰਾਂ ਤੇ ਸਾਨੂੰ ਜਦੋਂ ਨਾਰ ਤੇ ਥੋੜਾ ਜਿਹਾ ਅੱਗੇ ਲਗਾਏ ਨੇ ਉਹ ਇਹਨਾਂ ਨੂੰ ਕਹਿੰਦੇ ਵੀ ਇਹਨੂੰ ਇੱਟਾਂ ਬੰਨ ਕੇ ਪੱਗ ਲਿਆਓ ਤੇ ਇਹਨੂੰ ਸੱਟ ਦਿਓ ਨਾਰ ਦੇ ਵਿੱਚ ਤੇ ਇਹਨੂੰ ਲਿਜਾਓ ਮਤਲਬ ਗਲਤ ਵਿਵਹਾਰ ਕਰਨ ਲੱਗ ਗਏ ਮੇਰੇ ਨਾਲ ਮੁੜ ਕੇ ਉੱਥੋਂ ਇਹਨਾਂ ਨੇ ਉੱਥੋਂ ਕੋਈ ਹੈ ਸੀ ਕਿਸੇ ਦਾ ਬਾਜ ਕੋਈ ਆ ਗਈ ਗੱਡੀ ਗੱਡੀ ਅੱਗੋਂ ਆ ਗਈ ਉਹਨਾਂ ਨੇ ਗੱਡੀ ਬੈਕ ਕਰ ਲਈ ਬੈਕ ਕਰਕੇ ਮੁੜ ਕੇ ਸਾਨੂੰ ਸਵਮਸਾਨ ਥਾਂ ਤੇ ਲੈ ਗਏ ਉੱਥੇ ਜਾ ਕੇ ਪਹਿਲਾਂ ਸਾਨੂੰ ਤਾ ਕਰੰਟ ਲੱਗੇ ਲਾਉਣ ਤਾਰਾਂ ਕੱਟਿੰਗਾ கரੰਟ ਲੱਗੇ ਲਾਉਣ ਮੁੜ ਕੇ கரੰਟ ਲੱਗੇ ਲਾਉਣ ਮੁੜ ਕੇ ਕਟ ਕਟ ਕੇ ਕਟ ਕਟ ਕੇ ਜਦੋਂ ਅਸੀਂ ਬਿਲਕੁਲ ਹਾਰ ਗਏ ਸੀ ਉਹਨਾਂ ਨੂੰ ਐਂ ਕਹਤਾ ਵੀ ਸਾਨੂੰ ਹੁਣ ਮਕਾ ਦੋ ਵੀ ਸਾਨੂੰ ਤੜਫਾਓ ਨਾ ਸਾਨੂੰ ਮਕਾ ਦੋ ਇੱਕ ਕੋਈ ਕਹੀ ਗਈ ਵੀ ਤੁਸੀਂ ਉਹਨਾਂ ਨੇ ਮੁੜ ਕੇ ਮੇਰੀ ਵੀਡੀਓ ਬਣਾਈ ਮੈਂ ਕੁਝ ਨਹੀਂ ਬੋਲ ਸਕਦੀ মিডিਆ ਦੇ ਸਾਹਮਣੇ ਵੀਡੀਓ ਬਣਾਈ ਬਖਸ਼ੀਰ ਸਿੰਘ ਨੇ ਵੀਡੀਓ ਦੇ ਵਿੱਚ ਵੀ ਇਹ ਗੱਲ ਗਲਤ ਵਿਵਹਾਰ ਬਹੁਤ ਜ਼ਿਆਦਾ ਕੀਤੇ ਹੋਰਾਂ ਨੂੰ ਵੀ ਆਪਣੇ ਰਿਸ਼ਤੇਦਾਰਾਂ ਨੂੰ ਲਾ ਲਾ ਕੇ ਵੀਡੀਓ ਕੱਲਾ ਵਿਖਾਉਂਦੇ ਰਹੇ ਅਈ ਨਹੀਂ ਕੁੱਟ ਮਾਰ ਕੀਤੀ ਕਿ ਮੈਂ ਤਾਂ ਮੀਡੀਆ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੀ ਪਈ ਮੇਰੀ ਹੁਣ ਵੀ ਪਸਲੀ ਵੀ ਫੈਕਚਰ ਹੈ ਮੇਰਾ ਗੁੱਟ ਵੀ ਫੈਕਚਰ ਹੈ ਬਾਕੀ ਮੇਰੇ ਜੋ ਇਹਨਾਂ ਨੇ ਕੁੱਟ-ਕੁੱਟ ਕੇ ਮੇਰੇ ਨੀਲ ਪਾਏ ਮੈਂ ਚਗੱਤੇ ਵਾਲੇ ਮੈਡਮ ਨੂੰ ਸਾਰੀ ਉਹਨਾਂ ਨੇ ਮੇਰੀ ਮਤਲਬ ਵੇਖਿਆ ਉਹਨਾਂ ਨੇ ਐਸੇ ਥਾਣੇਦਾਰ ਨੇ ਮੈਡਮ ਨੂੰ ਬੁਲਾਇਆ ਮੈਡਮ ਨੇ ਵੇਖਿਆ ਮੈਡਮ ਨੇ ਆ ਕੇ ਥਾਣੇਦਾਰ ਨੂੰ ਕਿਹਾ ਕਿ ਇੰਨੀ ਇੱਕ ਜ਼ਿਆਦਾ ਕਟਾਈ ਕੀਤੀ ਹੋਈ ਹੈ ਕਿ ਬਹੁਤ ਜ਼ਿਆਦਾ ਉਹ ਕਿਸੇ ਸੰਬੰਧ ਨੂੰ ਆਪਣਾ ਕਰ ਚਿੱਤਾ ਵੀ ਤੁਹਾਡਾ ਨਹੀਂ ਨਹੀਂ ਅਸੀਂ ਉੱਥੇ ਦੇ ਕੇ ਆਏ ਸੀ ਮਤਲਬ ਐਫ ਆਰ ਦੇ ਕੇ ਆਏ ਸੀ ਉੱਥੇ ਅਸੀਂ ਟਾਈਪਿੰਗ ਕਰਾ ਕੇ ਉੱਥੇ ਦੇ ਕੇ ਆਏ ਸੀ ਪਰ ਬਾਕੀ ਸਾਡੀ ਸੁਣਵਾਈ ਨਹੀਂ ਕੋਈ ਵੀ ਹੋਈ ਹੁਣ ਕੀ ਮੰਗ ਕਰਦੇ ਹੋ ਤੁਸੀਂ ਸਾਨੂੰ ਇਹਦਾ ਇਨਸਾਫ ਦਿੱਤਾ ਜਾਏ ਬਖਸ਼ੀ ਸਿੰਘ ਵੀ ਸਿੱਖੀ ਦਾ ਲਕਟਵਾ ਰਹੀ ਹੈ ਨਹੀਂ ਬਖਸ਼ੀ ਸਿੰਘ ਵੀਡੀਓ ਕਾਲ ਦੇ ਵਿੱਚ ਸੀ ਕਾਨਫਰੰਸ ਵਿੱਚ ਸੀ ਵੀਡੀਓ ਅਸੀਂ ਵੇਖਦੇ ਪਏ ਸੀ ਨਹੀਂ ਜੀ ਨਾਲ ਨਹੀਂ ਸੀ ਮੁੰਡਾ ਸੀ ਮਣੀ ਉਹ ਮੁੰਡਾ ਮੁੰਡਾ ਬਖਸ਼ੀਦ ਸਿੰਘ ਦਾ ਬਖਸ਼ੀਦ ਸਿੰਘ ਦਾ ਸੀ ਗੱਡੀ ਵੀ ਬਖਸ਼ੀਦ ਸਿੰਘ ਦੀ ਸੀ ਪੁਲਿਸ ਦਾ ਉੱਪਰ ਸਟicker ਲੱਗਾ ਹੋਇਆ ਸੀ ਬਖਸ਼ੀਦ ਸਿੰਘ ਕੀ ਕਰਦੇ ਨੇ ਆ ਪੁਲਿਸ ਮੁਲਾਜ਼ਮ ਨੇ ਜੀ ਕਿਹੜੇ ਖਾਲੇ ਕਿ ਹਰਫ ਕਿਹਾਂ ਤੇ ਤਾਂ ਹੁਣ ਮੰਗ ਕੀ ਕਰਦੇ ਤੁਸੀਂ ਮੰਗ ਮੈਂ ਇਹੀ ਕਰਦੀ ਆ ਕਿ ਮੈਨੂੰ ਜੋ ਮੇਰੇ ਨਾਲ ਗਲਤ ਵਿਵਹਾਰ ਕੀਤੇ ਗਏ ਆ ਮੈਨੂੰ ਇਹਦਾ ਇਨਸਾਫ ਦਿੱਤਾ ਜਾਏ ਕਿ ਜਦੋਂ ਮਤਲਬ ਵੀ ਮੇਰੀ ਵੀਡੀਓ ਬਣਾਉਂਦੇ ਸੀ ਉਦੋਂ ਵੀ ਇਹਨਾਂ ਨੇ ਵੀਡੀਓ ਕਾਲ ਦੇ ਵਿੱਚ ਉਹਨੂੰ ਲਿਆ ਹੋਇਆ ਸੀ ਬਖਸ਼ੀਤ ਸਿੰਘ ਨੂੰ ਉਹ ਮਤਲਬ ਗਲਤ ਵਿਵਹਾਰ ਇੰਨੇ ਕੋ ਕਹਿੰਦਾ ਸੀ ਕਿ ਮੈਂ মিডিਆ ਦੇ ਸਾਹਮਣੇ ਕੁਝ ਬੋਲ ਨਹੀਂ ਸਕਦੇ। ਸ੍ਰੀ ਉੱਚ ਅਧਿਕਾਰੀਆਂ ਨੂੰ ਮਿਲੇ ਤੁਸੀਂ ਉਹ ਐਸਐਸਪੀ ਨੂੰ ਜਾ ਕੇ ਨਹੀਂ ਆ ਸਾਨੂੰ ਉਹਨਾਂ ਨੇ ਧਮਕਾਤਾ ਸੀ ਨਾ ਕਿ ਜੇ ਤੁਸੀਂ ਕਿਸੇ ਕੋਲ ਸਾਡੀ ਐਫਆਰ ਕੇ ਦਰਜ ਕਰਵਾਤੀ ਅਸੀਂ ਤੁਹਾਨੂੰ ਟੁਕ ਟੁਕ ਕੇ ਮੇਰੀ ਚੀਚੀ ਦੇ ਉੱਤੇ ਵੀ ਉਹਨਾਂ ਨੇ ਕਾਪਾ ਲਾਇਆ ਹੈ ਕਹਿੰਦੇ ਕਿ ਤੁਹਾਡੇ ਨਿੱਕੇ ਨਿੱਕੇ ਪੀਸ ਕਰਕੇ ਟੜਫਾ ਟੜਫਾ ਕੇ ਤੁਹਾਨੂੰ ਮਾਰਾਂ ਵੱਡਾਂਗੇ ਟੁੱਕਾਂਗੇ ਅਸੀਂ ਫਿਰ ਉਸ ਤੋਂ ਬਾਅਦ ਲੁੱਕ ਗਏ ਕੀ ਆ ਪੁਰਾ ਮਾਮਲਾ ਕੀ ਘਟਨਾ ਵਸ ਗਈ ਸਾਡਾ ਇਹਨਾਂ ਨਾਲ ਉਂਝ ਪਿਆਰ ਹੈਗਾ ਸੀ ਇਸ ਚੀਜ਼ ਦਾ ਇਹਨਾਂ ਨੂੰ ਪਤਾ ਹੋਵੇ ਬਕਸੀਰ ਸਿੰਘ ਮੁੰਡਾ ਇਹ ਮਲਾਜਮ ਹੈ ਜੀ ਆਰਪ ਦੇ ਥਾਣੇ ਦਾ ਇਹਨਾਂ ਨੇ ਦੂਜੇ ਦਿਨ ਸਾਡੇ ਘਰੇ ਆਏ ਇਹਦਾ ਬਕਸੀਰ ਸਿੰਘ ਮਲਾਜਮ ਮੁੰਡਾ ਤੇ ਤਿੰਨ ਅਨਭਿਸ਼ਾਤੇ ਸਾਡਾ ਸ਼ੀਸ਼ਾ ਤੋੜ ਕੇ ਬੂਹਾ ਤੋੜ ਕੇ ਸਾਨੂੰ ਦੋ ਜੀਆਂ ਨੂੰ ਕੁੱਟ ਮਾਰ ਪਹਿਲੂ ਘਰੇ ਆਣ ਕੇ ਕੀਤੀ ਫਿਰ ਸਾਨੂੰ ਗੱਡੀ ਤੇ ਚੁੱਕ ਕੇ ਲੈ ਗਿਆ ਜਿਹੜੀ ਵੱਲੋਂ ਚੁੱਕ ਕੇ ਲਗਾਇਆ ਤੇ ਕਿਉਂਕੋ ਤੁਹਾਡੇ ਨਾਲ ਜਿਹੜੀ ਕੁੱਟ ਮਾਰ ਕੀਤੀ ਆ ਜਦੋਂ ਸਾਨੂੰ ਉੱਤੇ ਕੁੱਟਿਆ ਮਾਰਿਆ ਗਿਆ ਤੁਸੀਂ ਸਾਨੂੰ ਕਹਦੇ ਹੋ ਕਿ ਕੁੱਟਿਆ ਕਿਹ ਲੈਣਾ ਸਾਡੇ ਕੋ ਫਿਰ ਇਹਨਾਂ ਕਿਹਾ ਵੀ ਤੁਹਾਡਾ ਮੁੰਡਾ ਸਾਡੀ ਕੁੜੀ ਲੈ ਗਿਆ ਤੇ ਅਸੀਂ ਕਿਹਾ ਵੀ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਇਸ ਬਾਰੇ ਸਾਨੂੰ ਕੋਟ ਦੇ ਰਿਹਾ ਵੀ ਤੁਸੀਂ ਕੋਈ ਸਰਾਹ ਦੱਸੋ ਅਸੀਂ ਦੋ ਜੀਆਂ ਨੇ ਆਖਿਆ ਵੀ ਸਾਨੂੰ ਕੋਈ ਪਤਾ ਨਹੀਂਗਾ ਫਿਰ ਇਹਨਾਂ ਘਰਦਿਆਂ ਦੇ ਕੱਪੜੇ ਲਾ ਕੇ ਇਹਨਾਂ ਨੇ ਵੀਡੀਓ ਬਣਾਈ ਮਣੀ ਨੇ ਤੇ ਮਣੀ ਨੇ ਵੀਡੀਓ ਬਣਾ ਕੇ ਜਾਂਦੇ ਜਾਂ ਘਰਦਿਆਂਗੇ ਉਹ ਕਰਦੇ ਤੁਸੀਂ ਦੱਸੋ ਅਸੀਂ ਮਿੰਤਾ ਤਰਲੇ ਕੁਟੇ ਫਿਰ ਇਹਨਾਂ ਘਰਦਿਆਂ ਦੇ ਕਾਪੇ ਮਾਰੇ ਨਿਸ਼ਾਨ ਦੇ ਫੋਟੋ ਵੀ ਬਣੀਆਂ ਵਿਖਾਉਣ ਦੇ ਕਾਬਲ ਨਹੀਂ ਹੈਗੇ ਅਸੀਂ ਨਾ ਉਹ ਹੱਥ ਜੋੜ ਕੇ ਦੂਜੇ ਦਿਨ ਛੁੱਟੇ ਤੇ ਦੂਜੇ ਦਿਨ ਬਾਅਦ ਚ ਅਸੀਂ ਇੱਕ ਦਰਖਾਸਤ ਟਾਈਪ ਕਰਾਈ ਤੇ ਉਹ ਚਗੱਤੇ ਵਾਲੇ ਚੌਂਕੀ ਥਾਣੇਦਾਰ ਸਾਹਿਬ ਨੂੰ ਦੇ ਕੇ ਆਏ ਕੋ ਸਾਡੀ ਕੋਈ ਕਾਰਵਾਈ ਨਹੀਂ ਉਸ ਦੀ ਹੋਈ ਉਸ ਬਾਅਦ ਇਹ ਸਾਡੇ ਫਿਰ ਢੇੜੇ ਮਾਰਨੇ ਸ਼ੁਰੂ ਨਾ ਕੀਤੇ ਤੇ ਅਸੀਂ ਡਰਦੇ ਉਥੋਂ ਭੱਜ ਗਏ ਅੱਜ ਇਹ 5-6 ਦਿਨ ਹੋ ਗਏ 5-4 ਦਿਨ ਹੋ ਗਏ ਗਾਣੀ ਵਾਪਰੀ ਨੂੰ ਸਾਨੂੰ ਇਹਦਾ ਇਨਸਾਫ ਦਿੱਤਾ ਜਾਵੇ ਸਾਡਾ ਇਹ ਨੰਮੰਦ ਹਾਲ ਕੀਤਾ ਤੇ ਕਿਸੇ ਗੱਲ ਦੀ ਸਾਡੀ ਸੁਣਾਈ ਨਹੀਂ ਹੁੰਦਿੰਦੇ ਭਾਈ ਇਸੋਂ ਅੰਦਰ ਤੁਸੀਂ ਕੋਈ ਉੱਚ ਅਧਿਕਾਰੀ ਨਾਲ ਬੰਨ੍ਹਬੱਤ ਕੀਤੀ ਹੈ ਜਾਂ ਕੋਈ ਮਿਲੇ ਉਹਨਾਂ ਨਾਲ ਅਸੀਂ ਸਾਰੇ ਕੀ ਬੋਲਣਾ ਜਦੋਂ ਅਸੀਂ ਥਾਣੇ ਜਾਂਦੇ ਆ ਪੁਲਿਸ ਸਾਡੇ ਬਰ ਖਿਲਾਫ ਹੋ ਜਾਂਦੀ ਹੈ ਤੇ ਜੋ ਬਖਸ਼ੀ ਸਿੰਘ ਮਲਾਇ ਨਹੀਂ ਚੱਲਦੇ ਸੀ ਉਧਰੋਂ ਸਾਨੂੰ ਘਰੇ ਉਹ ਚੁੱਕ ਕੇ ਲੈ ਗਏ ਤੇ ਅਸੀਂ ਰਹੀਏ ਕਿੱਥੇ ਮਲਾਇ ਬਾਹਰ ਕਿੱਥੇ ਅਧਿਕਾਰੀ ਨਾਲ ਕੋਈ ਗੱਲ ਕਰਨ ਜੋਗੇ ਕਾਬਲ ਹੀ ਨਹੀਂ ਰਹਿ ਸੀ ਤੇ ਕਿੱਧਰ ਜਾਈਏ ਜਿੱਧਰ ਜਾਂਦੇ ਅੱਗੋਂ ਸਾਨੂੰ ਘੇਰ ਲੈਂਦੇ ਸੀ ਤਾਂ ਅਸੀਂ ਡਰਦੇ ਆਪਣੀ ਜਾਨ ਬਚਾਉਂਦੇ ਘਰ ਦੇ ਪਰਿਵਾਰ ਨੂੰ ਲੈ ਕੇ ਨਿਕਲ ਗਏ ਤਾਂ ਬਟੇ ਮੁੰਡੇ ਦੀ ਉਮਰ ਕਿੰਨੀ ਹੈ ਮੁੰਡੇ ਦੀ ਉਮਰ ਐਸਾ 25 ਸਾਲ ਮੁੰਡੇ ਦੀ ਉਮਰ ਹੈਗੀ ਜੀ ਔਰੀ ਦੀ ਕਿ ਉਮਰ ਹੈ ਕੁੜੀ ਦੀ ਉਮਰ ਦੀ 1 ਕਿੰਨੇ ਸਾਲ ਕੁੜੀ ਦੀ ਉਮਰ ਹੈਗੀ ਹੈ ਲਗਭਗ ਕੋਈ ਆਪਾਂ ਨੂੰ ਇੰਨੀ ਚਲੋ ਨੌਲਜ ਨਹੀਂ ਗਈ ਪਤਾ ਨਹੀਂ ਹੈ ਸਿੱਧਾ ਬਾਕੀ ਇਹਨੂੰ ਸਾਨੂੰ ਇਸ ਚੀ ਦੀ ਕਹਾਣੀ ਦਾ ਕੋਈ ਪਤਾ ਨਹੀਂ ਸੀ ਦੋਵੇਂ ਬਾਲਕ ਦੋਵੇਂ ਬਾਲਕ ਨੇ ਜੀ ਤਾਂ ਮੰਗ ਕੀ ਕਰਦੇ ਹੋ ਹੁਣ ਮੰਗ ਸਾਨੂੰ ਜੀ ਜੋ ਇਹਦੀ ਕੁੱਟਮਾਰ ਕੀਤੀ ਵੀਡੀਓ ਮਾਰੀ ਬਣਾਈ ਗਈ ਇਹਦਾ ਇਨਸਾਫ ਦਿੱਤਾ ਜਾਵੇ ਸਾਨੂੰ ਜੀ ਇਸ ਪਰਿਵਾਰ ਨੂੰ ਲੈ ਕੇ ਇਹਨਾਂ ਨੇ ਕੀ ਕਰਕੇ ਹੋਇਆ ਕੀ ਬਾਤ ਹੈ ਇਹ ਵਾਰਦਾਤ ਹੋਈ ਜੀ ਮੈਨੂੰ ਕੱਲ ਕਿਸੇ ਦੋਸਤ ਦਾ ਕੋਈ ਫੋਨ ਆਇਆ ਮੈਨੂੰ ਵੀ ਕਿਸੇ ਬੰਦੇ ਨਾਲ ਕੋਈ ੱਤਕਾ ਹੋਇਆ ਵੀਰ ਜੀ ਤੇ ਤੁਹਾਨੂੰ ਕੋਈ ਮਿਲਣਾ ਚਾਹੁੰਦੀ ਆ ਕੋਈ ਬੰਦੇ ਤੇ ਉਦੋਂ ਹੀ ਮੇਰੇ ਲਿੰਕ 'ਚ ਕੱਲ ਮੈਨੂੰ ਕੁਝ ਗੱਲਾਂ ਇਹਨਾਂ ਦੀ ਆ ਪਤਾ ਲੱਗੀਆਂ ਕਿ 13 14 ਦੀ ਰਾਤ ਨੂੰ ਕੋਈ 11:30 ਵਜੇ ਦਾ ਟਾਈਮ ਹੋਊਗਾ ਕੋਈ ਤਿੰਨ ਅਣਪਛਾਤੇ ਬੰਦੇ ਚਾਰ ਅਣਪਛਾਤੇ ਬੰਦੇ ਇਹਨਾਂ ਦੇ ਘਰੇ ਵੜਦੇ ਆ ਜਿਨ੍ਹਾਂ ਇਹਨਾਂ ਨੂੰ ਇਹ ਗੱਲ ਬਾਅਦ 'ਚ ਪਤਾ ਲੱਗਦੀ ਵੀ ਉਹਦਾ ਕਾਰਨ ਕੀ ਉਹ ਮੈਂ ਤੁਹਾਨੂੰ ਬਾਅਦ 'ਚ ਦੱਸ ਦਿੰਦਾ ਇਹ ਉਹ ਇਹਨਾਂ ਦੇ ਗੇਟ ਭੰਨ ਦਿੰਦੇ ਆ ਬਾਰੀਆਂ ਤੋੜ ਕੇ ਅੰਦਰ ਦਾਖਲ ਹੋ ਜਾਂਦੇ ਆ ਤੇ ਇਹਨਾਂ ਨੂੰ ਉਦੋਂ ਹੀ ਕੁੱਟਮਾਰ ਸ਼ੁਰੂ ਕਰ ਦਿੰਦੇ ਆ ਦੋਵਾਂ ਜੀਆਂ ਦੀ ਤੇ ਕੁੱਟਮਾਰ ਕਰਕੇ ਇਹਨਾਂ ਨੂੰ ਬੰਨ੍ਹਦੇ ਨੇ ਮੂੰਹ ਹੱਥ ਇਹਨਾਂ ਦੇ ਤੇ ਇਹਨਾਂ ਨੂੰ ਗੱਡੀ 'ਚ ਰਾਤ ਨੂੰ ਛੱਡ ਕੇ ਤੇ ਲੈ ਜਾਂਦੇ ਆ ਪਹਿਲਾਂ ਤਾਂ ਕੋਸ਼ਿਸ਼ ਕਰਦੇ ਇਹਨਾਂ ਨੂੰ ਨਹਿਰ ਦੇ ਵਿੱਚ ਸੱਟਣ ਦੀ ਦੋਵਾਂ ਤਰ੍ਹਾਂ ਨੂੰ ਉਤੋਂ ਬਾਅਦ ਜਾ ਕੇ ਕੋਟਿਸੇਖਾਂ ਦੇ ਲਾਗੇ ਕੋਈ ਪਿੰਡ ਆ ਉੱਥੇ ਉਹ ਬੰਦਾ ਇਹ ਪਛਾਣ ਵੀ ਲੈਣਗੇ ਜਿਨ੍ਹਾਂ ਦੀ ਮੋਟਰ ਤੇ ਲੈ ਕੇ ਗਿਆ ਰਾਤ ਨੂੰ ਇਹ ਪਿੰਡ ਹਸਤੀ ਵਾਲੇ ਦੇ ਆ ਤੇ ਉਤੋਂ ਬਾਅਦ ਜਦੋਂ ਉੱਥੇ ਇਹ ਪਿੱਟੇ ਵੀ ਸਾਡਾ ਕਸੂਰ ਕੀ ਤੁਸੀਂ ਸਾਡੇ ਨਾਲ ਆਹ ਕਰਨ ਕੀ ਦੇਹ ਜੇ ਉਹਾਂ ਦੇ ਵੀ ਸਾਨੂੰ ਪਤਾ ਲੱਗਾ ਵੀ ਤੁਹਾਡਾ ਸਾਡੀ ਲੜਕੀ ਤੁਹਾਡੇ ਬੇਟੇ ਨਾਲ ਰਹਿ ਰਹੀ ਆ ਜਿਹੜੇ ਕਿ ਦੋਵੇਂ ਬਾਲਗ ਆ ਕਿ ਉਹ ਤੁਸੀਂ ਦੋ ਦਿਨ ਚਾਰ ਦਿਨ ਜੇ ਉਹ ਸਾਨੂੰ ਇਹਨਾਂ ਨੂੰ ਪਤਾ ਵੀ ਨਹੀਂ ਸੀਗਾ ਕਿ ਉਹ ਕਿਉਂਕਿ ਲੜਕਾ ਆ ਉਹਦਾ ਅਲੱਗ ਕੰਮ ਕਰਦੇ ਆ ਅੱਜ ਕੱਲ੍ਹ ਅਲੱਗ ਕੰਮ ਕਰਦੇ ਕਿਸੇ ਨੂੰ ਕਿਸੇ ਨਾਲ ਕੋਈ ਸਰੋਕਾਰ ਨਹੀਂ ਹੁੰਦਾ ਤੇ ਜਦੋਂ ਇਹ ਗੱਲ ਪਤਾ ਲੱਗੀ ਤੇ ਅਸੀਂ ਇਹਨਾਂ ਨੇ ਉਹਨਾਂ ਨੂੰ ਗੁਜਾਰਿਸ਼ ਕੀਤੀ ਵੀ ਕਾਰਨ ਕੀ ਉਹ ਕਹਿੰਦੇ ਵੀ ਤੁਸੀਂ ਨਾ ਸਾਨੂੰ ਬੰਦੇ ਦਾ ਪਤਾ ਦਿਓ ਬੰਦੇ ਦੇ ਪਤੇ ਚੱਕਰ ਦੇ ਵਿੱਚ ਜਿਵੇਂ ਪੁਰਾਣੇ ਫਿਲਮਾਂ 'ਚ ਨਹੀਂ ਲੋਕੀ ਕਰਦੇ ਹੁੰਦੇ ਵੀ ਤੁਸੀਂ ਸਾਡੀ ਕੁੜੀ ਨਾਲ ਇਹ ਕੀਤਾ ਤੇਰੇ ਮੁੰਡੇ ਨੇ ਇਹ ਮਤਲਬ ਮੁੰਡੇ ਦੀ ਮਾਂ ਨੂੰ ਇਹਨਾਂ ਨੇ ਅਲਫੰਗਾ ਕਰਕੇ ਉਹਨਾਂ ਦੀਆਂ ਵੀਡੀਓਜ਼ ਬਣਾਈਆਂ ਜੋ ਕਿ ਮੈਂ ਤੁਹਾਨੂੰ ਮਤਲਬ ਸ਼ੋ ਵੀ ਕਰ ਸਕਦਾ ਹੁਣ ਮੇਰੇ ਕੋਲ ਵੀ ਹੈਗੀਆਂ ਕੁਝ ਫੋਟੋਜ਼ ਜਿਹੜੀਆਂ ਆਪਾਂ ਹੁਣ ਇਸ ਤਰ੍ਹਾਂ ਕੈਮਰੇ ਅੱਗੇ ਆਪਾਂ ਬੋਲ ਨਹੀਂ ਸਕਦੇ ਤੇ ਉਹ ਉਹਨਾਂ ਨੂੰ ਵਾਇਰਲ ਕੀਤਾ ਗਿਆ ਉਹਨਾਂ ਦੇ ਮਤਲਬ ਉਸੇ ਤਰ੍ਹਾਂ ਹੀ ਅਸ਼ਲੀਲ ਉਹ ਜਿਹੀ ਹਰਕਤਾਂ ਕੀਤੀਆਂ ਗਈਆਂ ਜਿਹੜੀਆਂ ਕਿ ਆਪਾਂ ਬੋਲ ਨਹੀਂ ਸਕਦੇ ਉਸ ਚੱਕਰ ਦੇ ਵਿੱਚ ਇਹ ਫਿਰ ਜ਼ਿਆਦਾ ਡਰ ਗਏ ਫਿਰ ਨਾ ਤੇ ਇਹ ਕਿਸੇ ਥਾਣੇ ਜਾਣ ਜੋਗੇ ਸੀ ਤੇ ਨਾ ਹੀ ਇੱਥੇ ਆ ਕੇ ਕੋਈ ਪੁਲਿਸ ਰਿਪੋਰਟ ਕਰਾਉਣ ਜੋਗੇ ਸੀ ਨਾ ਹੀ ਆਪਣਾ ਸਿਵਲ ਹਸਪੀਟਲ ਜਾਂ ਕੁਝ ਵੀ ਕਰਾਉਣ ਜੋਗੇ ਉਹ ਤਾਂ ਭਾਵੇਂ ਆਪਾਂ ਹੁਣ ਮੈਡੀਕਲ ਕਰਾਈਏ ਦੋ ਪਸਲੀਆਂ ਟੁੱਟੀਆਂ ਹੋਈਆਂ ਗੋਟ ਫ੍ਰੈਕਚਰਡ ਆ ਜੀ ਲੇਡੀ ਦਾ ਤੇ ਸਾਰੇ ਸਰੀਰ ਤੇ ਪਿੰਡੇ ਤੇ ਨੀਲ ਆ ਜੋ ਕੇ ਮੈਂ ਪ੍ਰੈਸ ਅੱਗੇ ਤਾਨੂੰ ਦਿਖਾ ਵੀ ਸਕਦਾ ਸ਼ੁਕਰ ਦਾ ਵਾਕਿਆ ਹੈਗਾ ਇਹ ਥਾਣਾ ਹਾਰਫਕੇ ਤੇ ਚੌਂਕੀ ਇਹਨਾਂ ਨੂੰ ਚਗੱਤੇ ਆਲਾ ਪੈਂਦੀ ਆ ਤੇ ਉਹ ਜਿਹੜਾ ਲੱਕੀ ਪ੍ਰਵਾਹ ਜਿਹਦੇ ਦੱਸਿਆ ਆਪਣਾ ਹੈਗੇ ਨੇ ਉਹ ਵੀ ਕਿਹੜੇ ਪਿੰਡ ਦੇ ਨੇ ਉਹ ਵੀ ਹਸਤੀ ਆਲੇ ਦੇ ਹੀ ਆ ਉਸੇ ਪਿੰਡ ਦੇ ਹੀ ਆ ਤੇ ਉਹ ਪਰ ਉਦੋਂ ਤੱਕ ਇਹਨਾਂ ਨੂੰ ਚਾਰਿਆਂ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਸੀਗਾ ਜੋ ਹੋਇਆ ਇਹਨਾਂ ਨਾਲ ੱਤਕਾ ਆਇਆ ਮੈਨੂੰ ਨਹੀਂ ਪਤਾ ਲੜਕਾ ਕਿੱਥੇ ਆ ਲੜਕੀ ਕਿੱਥੇ ਆ ਉਹਨਾਂ ਮੈਰਿਜ ਕਰਾ ਲਈ ਕਿੱਥੇ ਰਹਿ ਰਹੇ ਗੁਰਦੁਆਰੇ ਰਹਿੰਦੇ ਕਿੱਥੇ ਰਹਿੰਦੇ ਸਾਨੂੰ ਉਹਨਾਂ ਨਾਲ ਕੋਈ ਪਾਸ ਸਰਕਾਰ ਨਹੀਂ ਸਾਨੂੰ ਇਹਨਾਂ ਦਾ ਕਸੂਰ ਕੀ ਸੀਗਾ ਨਾਤੇ ਉਹਨਾਂ ਦੇ ਲਾਗੇ ਗਏ ਨਾ ਕੁਛ ਗਿਆ ਤੇ ਇਹਨਾਂ ਨੂੰ ਕੁੱਟ-ਕੁੱਟ ਕੇ ਇਹਨਾਂ ਨੇ ਉਹ ਹਾਲ ਕੀਤਾ ਜਿਹੜਾ ਕਿਤੇ ਨਾ ਹੋਵੇ ਸਾਨੂੰ ਤੇ ਇਸ ਬੰਦੇ ਦਾ ਨਾ ਉਸ ਤੋਂ ਬਾਅਦ ਜਿਹੜੀ ਹੁਣ ਐਫ ਆਈ ਆਰ ਕਰਵਾਈ ਉਹਨਾਂ ਨੇ ਇਹਨਾਂ ਨੂੰ ਉਹਨਾਂ ਨੇ ਇਹ ਸ਼ੋਅ ਕੀਤਾ ਪੁਲਿਸ ਦਾ ਮਾਰ ਦੇਖ ਲਓ ਵੀ ਇਹ ਵਿਚਾਰਾ ਕੱਢਣ ਗਿਆ ਵਾ ਕੁੜੀ ਨੂੰ ਇਹ ਦੋਵੇਂ ਜੀ ਗਏ ਨੇ ਤੁਸੀਂ ਬੇਰੀ ਕੋਈ ਕੁਐਸਚਨ ਕਰਨਾ ਤੁਸੀਂ ਪੁੱਛ ਸਕਦੇ ਹੋ ਉਹਨਾਂ ਦੇ ਜਿਨ੍ਹਾਂ ਨਾਲ ਹੱੱਡ ਬੀਤੀ ਆ ਤੁਸੀਂ ਈਚ ਐਂਡ ਐਵਰੀ ਪੁਲਿਸਨ ਯੂ ਕੈਨ ਆਸਕ ਟੂ ਥੇ ਮਸਲਬੰਦੀ ਤੁਸੀਂ ਪੁਲਿਸ ਦੇ ਕਿਸੇ ਉੱਚ ਅਧਿਕਾਰੀ ਨੂੰ ਨਾ ਇਹਨਾਂ ਨਾਲ ਗੱਲਬਾਤ ਨਹੀਂ ਪੁਲਿਸ ਦੇ ਅਧਿਕਾਰੀਆਂ ਦੀ ਤੁਹਾਨੂੰ ਦੱਸ ਦਿੰਨੇ ਆ ਦੋ ਵਾਰੀ ਇਹਨਾਂ ਨੇ ਅਪਰੋਚ ਕੀਤਾ ਜੋ ਕਿ ਓਨ ਰਿਕਾਰਡ ਆ ਜਿਹੜਾ ਇਹਨਾਂ ਨੂੰ ਥਾਣਾ ਪੈਂਦਾ ਜਦੋਂ ਇਹਨਾਂ ਨੂੰ ਅਦਮਰੇ ਕਰਕੇ ਛੱਟ ਗਿਆ ਇਹਨਾਂ ਟਾਈਮ ਕੁੱਟਮਾਰ ਕਰਨ ਤੋਂ ਬਾਅਦ ੱਕੇ ਕਵਾ ਕੇ ਸਭ ਕਰ ਗਏ ਆ ਵੀਡੀਓ ਬਣਾ ਲੀਆ ਵੀ ਤੁਸੀਂ ਜੇ ਵੀਡੀਓ ਅਸੀਂ ਤੁਹਾਡੀਆਂ ਵੀਡੀਓ ਵਾਇਰਲ ਕਰਾਂਗੇ ਜੇ ਤੁਸੀਂ ਸਾਡੇ ਖਿਲਾਫ ਕਿਤੇ ਵੀ ਜਾਂਦੇ ਆ ਅਸੀਂ ਆ ਕਰ ਦਾਂਗੇ ਅਸੀਂ ਉਹ ਕਰ ਦਾਂਗੇ ਤੇਾਰੇ ਡਾਰ ਕੇ ਕਦੀ ਕਿਸੇ ਘਰੇ ਇੱਕ ਵਾਰੀ ਥਾਣੇ ਗਏ ਥਾਣੇ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਨਹੀਂ ਵੀਰ ਜੀ ਜਾਂ ਤਾਂ ਉਹਨਾਂ ਨੂੰ ਚੱਕ ਕੇ ਲਿਆਉਂਦੇ ਤੇ ਅਗਲੇ ਦੁਬਾਰਾ ਘਰੇ ਜਾਂਦੇ 10 ਦਿਨ ਹੋ ਗਏ ਉਹ ਕਦੀ ਕਿਸੇ ਮੋੜ ਤੇ ਰਹਿੰਦੇ ਕਦੀ ਕਿਸੇ ਮੋੜ ਤੇ ਰਹਿੰਦੇ ਉਹਨਾਂ ਦਾ ਨਾਂ ਕੀ ਸੰਦਿਨ ਲੈ ਕੇ ਗਏ ਚੱਕ ਉਹ ਲੜਕਾ ਵਾ ਮਨੀ ਉਹਦੇ ਨਾਲ ਤਿੰਨ ਮੁੰਡੇ ਆ ਹੋਰ ਉਹ ਕਹਿੰਦੇ ਵੀ ਉਹ ਉਹਨਾਂ ਦੇ ਕ੍ਰਿਮੀਨਲ ਰਿਕਾਰਡ ਆ ਜੀ ਬਹੁਤ ਜ਼ਿਆਦੇ ਉਹ इवन ਜੇ ਆਪਾਂ ਨੂੰ ਪੁੱਛ ਕੇ ਕੋਈ ਚੰਗੀ ਇਨਕੁਆਰੀ ਕੀਤੀ ਜਾਵੇ ਤਾਂ ਉਹ ਗੈਂਗਸਟਰ ਟਾਈਪ ਹੀ ਆ ਜੀ ਉਹ ਜਿਵੇਂ ਉਹਨਾਂ ਕੋ ਮਾਰੂ ਹਥਿਆਰ ਸੀਗੇ ਜਿੰਨੇ ਹਥਿਆਰ ਸੀਗੇ ਤੁਸੀਂ ਪੁੱਛ ਸਕਦੇ ਜੋ ਉਹਨਾਂ ਨੇ ਹਥਿਆਰ ਯੂਜ਼ ਕੀਤੇ ਆਪਣੇ ਸੋਚਣ ਦੇ ਪਰੇ ਸ੍ਰਿਕ ਹਸਤੀ ਵਾਲਾ ਕੋ ਮਾਮਲਾ ਸਾਹਮਣੇ ਆਇਆ ਕਿ ਉਹ ਔਰਤ ਨਾਲ ਜਿਹੜੀ ਕੁੱਟ ਮਾਰਿਆ ਉਹ ਕਿਤੇ ਦੀ ਹੈ ਕੀ ਆ ਪੂਰਾ ਮਾਮਲਾ ਆ ਜਿਹੜਾ ਮਸਲਾ ਸਾਹਮਣੇ ਆਇਆ ਹੈ ਇਹਦੀ ਜਿਹੜੀ ਜਾਂਚ ਹੈਗੀ ਮਡਲੀ ਪਰਤਾਲ वो डी एस पी सिहब कर रहे हैं आह मसला जोड़ा है दवों पार्टियों का एक दूसरे तरूप लग्या है पहले भी एक परसा दर्ज होया जरा कुी कुड़ी बजा के ले जाने का तो दोवों पार्टी का आपस का डिस्प्यूट भी है तो डी एस पी सिहब वेरीफाई कर रहे हैं वेरीफाई करके जिम्मे जैसी सूरत का भी कार्रवाई की जाएगी धन्यवाद जी ਹਰ ਨੂੰ ਉਹਨੂੰ ਰੂਪ ਲਗਾ ਦੇ ਜੀ ਮੁਲਾਜ਼ਮ ਉਹ ਡੀਐਸਪੀ ਸਿਟੀ ਸਾਹਿਬ ਤਾਂ ਹੀ ਵੈਰੀਫਾਈ ਕਰ ਰਹੇ ਪਹਿਲੇ ਵੀ ਦੇਖੋ ਇੱਕ ਪਰਚਾ ਹੋਇਆ ਸੀ ਜਿਸ ਵਿੱਚ ਜੁੜਾ ਹੈਗਾ ਕੁੜੀ ਨੂੰ ਵਜਾ ਕੇ ਲੈ ਜਾਣ ਦਾ ਮਸਲਾ ਸੀ ਜੀ ਤੇ ਕੋਰਟ ਵਿੱਚ ਵੀ ਚੱਲ ਰਿਹਾ ਹੈ ਆ ਡੀਐਸਪੀ ਸਿਟੀ ਸਾਹਿਬ ਕਰ ਰਹੇ ਵੈਰੀਫਾਈ ਸਰ ਭਾਈ ਜੀ ਇਹ ਬਿਲਕੁਲ ਜੀ ਜਿਹੜੀ ਬੰਦੀ ਕਾਰਵਾਈ ਉਹ ਜ਼ਰੂਰ ਕੀਤੀ ਜਾਊਗੀ ਧੰਨਵਾਦ ਜੀ